ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਆਪਣਾ ਪੀ ਵੀ ਵਨ ਝੋਨਾ ਹੋ ਗਿਆ ਜੀ ਅੱਜ ਛਪੰਜਾ ਦਿਨਾਂ ਦਾ, ਪਦਾਨ ਪਾਈ ਨੂੰ ਹੋ ਗਏ ਤਕਰੀਬਨ ਚੌਦਾਂ ਪੰਦਰਾਂ ਦਿਨ। ਅੱਜ ਇਸ ਤੇ ਪਹਿਲੀ ਸਪਰੇਅ ਕਰੀ ਹੈ ਜੀ, ਜਿਹਦੇ ਵਿੱਚ ਆਪਾਂ ਸੋਮੀਟੋਮੋ ਦਾ ਪ੍ਰੋਕਲੈਮ ਲਈ ਹੈ ਜੀ। ਸਰਸੇ ਤੋਂ ਹੀ ਸਪਰੇਅ ਚੱਕਦੇ ਆਪਾਂ, ਜਿਹੜੀ ਆਪਾਂ ਨੂੰ ਪਈ ਆ ਇੱਕ ਕਿਲੋ ਗਿਆਰਾਂ ਸੌ ਪੱਚੀ ਰੁਪਿਆਂ ਦੀ। ਇਹਦੀ ਡੋਜ਼ ਪਾਈ ਆਪਾਂ ਸੌ ਗ੍ਰਾਮ ਕਿੱਲੇ ਦੀ ਜੀ। ਉਸ ਤੋਂ ਅੱਗੇ ਆਪਾਂ ਲਈ ਆ ਕੋਰਾਜਨ ਡੇਢ ਸੌ ਐਮ ਐਲ ਦੀ ਸ਼ੀਸ਼ੀ, ਇਹ ਦਿੱਤੀ ਆਪਾਂ ਨੂੰ ਪੰਜ ਸੌ ਵੀਹ ਰੁਪਿਆਂ ਦੀ ਜੀ। ਇਹਦੀ ਡੋਜ਼ ਪਾਈ ਆਪਾਂ ਸੱਤਰ ਐਮ ਐਲ ਇੱਕ ਕਿੱਲੇ ਦੀ ਜੀ। ਉਸ ਤੋਂ ਅੱਗੇ ਆਪਾਂ ਜੀ ਐਸ ਪੀ ਦਾ ਕਸਟੋਡੀਆ ਲਿਆ, ਇਹਦੀ ਡੋਜ਼ ਪਾਈ ਹੈ ਜੀ ਆਪਾਂ ਤਿੰਨ ਸੌ ਗ੍ਰਾਮ, ਇਹਦਾ ਲੀਟਰ ਆਪਾਂ ਨੂੰ ਪਿਆ ਇੱਕ ਹਜ਼ਾਰ ਪਝੱਤਰ ਦਾ ਜੀ। ਕੋਰਾਜਨ ਤੇ ਪ੍ਰੋਕਲੈਮ ਦਾ ਪਾਉਣ ਦਾ ਕਾਰਨ ਇਹ ਆ, ਪਿਛਲੇ ਗੇੜੇ ਪੱਤਾ ਲਪੇਟ ਸੁੰਡੀ ਜ਼ਿਆਦਾ ਸੀ, ਉਹਦੇ ਕਰਕੇ ਕੰਟਰੋਲ ਨਹੀਂ ਹੋਈ। ਪੱਤਾ ਲਪੇਟ ਤੋਂ ਪ੍ਰੋਕਲੈਮ ਵੱਧ ਜੀ ਨਾਲ। ਤਕਰੀਬਨ ਝੋਨਾ ਛਪੰਜਾ ਦਿਨਾਂ ਦਾ, ਇਹ ਪਹਿਲਾ ਫੰਗੀਸਾਈਡ ਮਾਰਿਆ ਜੀ ਅੱਗੇ।